ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਇਸ ਪਦਾਰਥਵਾਦੀ ਸਮੇਂ ਦੇ ਵਿੱਚ ਜਿੱਥੇ ਦੁਨੀਆ ਦੇ ਵਿੱਚ ਮਨੁੱਖ ਨੇ ਬਹੁਤ ਜ਼ਿਆਦਾ ਤਰੱਕੀ ਕੀਤੀ ਹੈ, ਉੱਥੇ ਮਨੁੱਖੀ ਕਦਰਾਂ ਕੀਮਤਾਂ ਅਤੇ ਆਪਸੀ ਸਮਾਜਿਕ ਰਿਸ਼ਤਿਆਂ ਅਤੇ ਪਰਿਵਾਰਕ ਰਿਸ਼ਤਿਆਂ ਦੇ ਵਿੱਚ ਗਿਰਾਵਟ ਵੀ ਆਈ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਆਪਣਿਆਂ ਹੀ ਆਪਣਿਆਂ ਨੂੰ ਦਰਕਾਰ ਦਿੰਦੇ ਨੇ। ਤਾਂ ਉੱਥੇ ਜਿੱਥੇ ਕਲਯੁੱਗ ਦੇ ਸਮੇਂ ਦੇ ਵਿੱਚ ਅਜਿਹੇ ਜ਼ਾਲਮ ਲੋਕ ਵੀ ਨੇ ਜੋ ਆਪਣਿਆਂ ਤੋਂ ਹੀ ਪਾਸਾ ਵੱਟ ਕੇ ਉਹਨਾਂ 'ਤੇ ਜ਼ੁਲਮ ਕਰਦੇ ਨੇ, ਤਾਂ ਦੂਜੇ ਪਾਸੇ ਵੀਰ ਗੁਰਪ੍ਰੀਤ ਸਿੰਘ ਮਿੰਟੂ ਮਾਲਵਾ ਆਪਣਾ ਜੋ ਕਿ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਪਿੰਡ ਹਸਨਪੁਰ ਲੁਧਿਆਣਾ ਤੋਂ ਉਹਨਾਂ ਬੇਸਹਾਰਿਆਂ ਦਾ ਸਹਾਰਾ ਬਣਦੇ ਨੇ। ਤੇ ਕੱਲ੍ਹ ਇੱਕ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਸੀ ਜਿਸ ਦੇ ਵਿੱਚ ਇੱਕ ਮਾਤਾ ਤੇ ਉਸ ਦਾ ਹੀ ਕਲਯੁਗੀ ਪੁੱਤ ਕਿਸ ਤਰ੍ਹਾਂ ਜ਼ੁਲਮ ਢਾਹ ਰਿਹਾ ਸੀ, ਉਸ ਦੀ ਗਰਦਨ ਘੁੱਟ ਰਿਹਾ ਸੀ, ਉਸ ਦਾ ਸਾਹ ਘੁੱਟ ਰਿਹਾ ਸੀ ਤਾਂ ਕਿ ਉਸ ਦੇ ਸਾਹ ਪੱਕੇ ਤੌਰ 'ਤੇ ਹੀ ਬੰਦ ਹੋ ਜਾਣ। ਹਾਲਾਂਕਿ ਉਸ ਮਾਤਾ ਨੂੰ ਹੀ ਜੋ ਪੈਨਸ਼ਨ ਮਿਲਦੀ ਸੀ ਉਹਦੇ ਪਤੀ ਦੇ ਜਾਣ ਤੋਂ ਬਾਅਦ ਉਸ ਦੇ ਉੱਪਰ ਹੀ ਇਹ ਐਸ਼ੋ ਆਰਾਮ ਅਤੇ ਆਪਣੇ ਘਰ ਦਾ ਖਰਚ ਚਲਾਉਂਦਾ ਸੀ, ਪਰ ਉਸੇ ਮਾਤਾ ਨੂੰ ਜਿਸ ਨੇ ਉਸ ਨੂੰ ਜਨਮ ਦਿੱਤਾ ਕਿਸ ਤਰ੍ਹਾਂ ਉਹਦੇ ਨਾਲ ਜਾਨਵਰਾਂ ਵਰਗਾ ਸਲੂਕ ਕਰਦਾ ਸੀ। ਇਹੀ ਨਹੀਂ, ਉਸਦੇ ਬੱਚੇ ਵੀ ਗਾਹਾਂ ਇਹੋ ਜਿਹਾ ਹੀ ਸਲੂਕ ਕਰਦੇ ਸਨ। ਅਤੇ ਆਓ ਹੁਣ ਉਸ ਦਾ ਅਗਲਾ ਪਾਰਟ ਤੁਹਾਡੇ ਸਾਹਮਣੇ ਰੱਖਦੇ ਹਾਂ, ਕਿਉਂਕਿ ਬਹੁਤ ਸਾਰੇ ਵੀਰ ਇਹ ਮੈਸੇਜ ਤੇ ਕਮੈਂਟ ਕਰ ਰਹੇ ਸਨ ਕਿ ਇਹਨਾਂ ਲੋਕਾਂ 'ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਵੀਰ ਗੁਰਪ੍ਰੀਤ ਸਿੰਘ ਨੇ ਵੀ ਇਸ ਮਾਮਲੇ 'ਤੇ ਸਖਤ ਸਟੈਂਡ ਲਿਆ। ਅਤੇ ਅੱਗੇ ਕੀ ਹੋਇਆ ਆਓ ਤੁਸੀਂ ਦੇਖੋ।
ਰੱਖਣ ਨੂੰ ਤਾਂ ਰੱਖ ਕੇ ਹੁਣ ਨੂੰ ਤਾਂ ਮੈਂ ਲੱਖਾਂ ਜੋੜ ਲੈਂਦੀ।
ਜੇ ਜੋੜੇ ਹੁੰਦੇ ਫਿਰ ਤੇਰੇ ਅੱਗੇ ਪਿੱਛੇ ਵੀ ਭੱਜੇ ਫਿਰਦੇ
ਨੌ ਸਾਲ ਹੋ ਗਏ ਮਰੇ ਨੂੰ,
ਤੇ ਪੂਛ ਵੀ ਮਾਰਦੇ ਫਿਰਦੇ ਤੇਰੇ ਅੱਗੇ ਪਿੱਛੇ ਜੇ ਪੈਸੇ ਤੇਰੇ ਕੋਲ ਹੁੰਦੇ।
ਘਰ ਵਾਲੇ ਮਰੇ ਨੂੰ ਨੌ ਸਾਲ, ਨੌ ਅੱਠ ਪੂਰੇ ਹੋ ਗਏ, ਨੌਵਾਂ ਲੱਗ ਗਿਆ ਹੋਇਆ
ਘਰ ਵਾਲੇ ਨੇ ਮਾਰਿਆ ਸੀ ਕਦੇ ਤੇਰੇ?
ਹੈ।
ਘਰ ਵਾਲੇ ਨੇ ਮਾਰਿਆ ਸੀ ਕਦੇ?
ਮੈਨੂੰ ਤਾਂ ਕਦੇ ਨਹੀਂ ਸੀ ਮਾਰੇ ਵਿਚਾਰੇ ਨੇ, ਐਵੇਂ ਮੈਂ ਝੂਠ ਬੋਲਾਂ, ਮੈਨੂੰ ਨਹੀਂ ਸੀ।
ਇਹ ਤਾਂ ਫਿਰ ਤੇਰੇ ਘਰ ਵਾਲੇ ਤੋਂ ਵੀ ਉੱਪਰ ਲੰਘ ਗਿਆ।
ਬੁੱਧੀ ਦਿਮਾਗ ਨਹੀਂ ਸੋਚਦਾ, ਆਪਦਾ ਰੋਬ ਦਿਖਾਉਣਾ, ਰੋਬ ਨਹੀਂ ਨਾ ਹੈ, ਥੋੜਾ ਥੋੜਾ ਮਾਰਨਾ ਵੀ ਪੈ ਜਾਂਦਾ।
ਮਾਂ ਤੇ ਕਾਹਦਾ ਰੋਹਬ ਆ?
ਹੁਣ ਤੁਸੀਂ ਕਹਿੰਦੇ ਹੋ ਤੂੰ ਮਾਈ ਆ ਦਾ ਬਈ ਗੁੱਸਾ ਮਾਰੀ ਜਾਂਦੀ ਆ, ਮਾਰੀ ਜਾਂਦੀ ਆ, ਮਾਰਨਾ ਹੀ ਆ, ਹੋਰ ਕੀ ਕਰਾਂ। ਕੀਲੇ ਦੇ ਜ਼ੋਰ ਤੇ ਰੱਸਾ ਕੱਟਾ ਤਾਂਗੜਦਾ, ਤਾਂਗੜਦਾ ਕਿ ਨਹੀਂ? ਜਦੋਂ ਕੀਲੇ ਹੀ ਹੈ ਨਹੀਂ ਤਾਂ ਕੱਟਾ ਕੀ ਤਾਂਗੜੂ? ਨਾ ਮਾਮਾ, ਨਾ ਪਿਓ, ਨਾ ਭਾ- ਭਾਈ ਆ, ਨਾ ਭੈਣ ਆ, ਕੋਈ ਨਹੀਂ, ਅੱਜ ਇਕੱਲੀ ਹੈ।
ਸ਼ਰਮ ਆਉਂਦੀ ਹੈ ਮਾੜੀ ਮੋਟੀ।
ਸੌ ਦੀ ਕੋਈ ਸੁਣਾਤੀ, ਫਿਰ ਹੋਰ ਬਾਰੀ ਬਾਰੀ ਕੀ ਆ?
ਜਿਹਦੇ ਕੋਲ ਜਾਊਂ ਉਹ ਕਹਿੰਦੀ ਮੈਂ ਗੁੱਸੇ ਹੋ ਕੇ। ਤੂੰ ਵੀ ਭੈਣੇ ਨੂੰਹ ਬਣਨਾ, ਤੇਰੀ ਵੀ ਨੂੰਹ ਆਉਣੀ ਆ,
ਕਿਹਦੇ ਤੋਂ?
ਮੈਂ ਤਾਂ ਦੇਖੋ ਕੁਛ ਨਹੀਂ
ਤੇਰੇ ਘਰੇ ਵੀ ਨੂੰਹ ਆਉਣੀ ਆ।
ਮਾਮਾ ਨਹੀਂ ਕੋਈ, ਮਾਮਾ ਨਹੀਂ ਕੋਈ, ਨਾਨਾ
ਮੇਰੀ ਮੈਂ ਤਾਂ ਇਹ ਕਹਿੰਦੀ
ਆਹੀ ਮੰਜਾ ਹੋਊ, ਆਹੀ ਹਾਲਾਤ ਹੋਣਗੇ, ਯਾਦ ਕਰੀ ਗੱਲ ਬਸ ਮੇਰੀ।
ਨਹੀਂ
ਮੇਰੀ ਮੈਂ ਤਾਂ ਇਹ ਕਹਿੰਦੀ ਵੀਰ ਜੀ, ਦੇਖੋ ਮੈਂ ਤੁਹਾਨੂੰ ਇਹ ਨਹੀਂ ਕਹਿੰਦੀ, ਮੇਰੀ ਵੀਡੀਓ ਵੀ ਦਿਖਾਓ ਜਿਹੜੀ ਮੇਰੀ ਨਣਦ ਨੇ
ਕੋਈ ਨਾਨਾ ਨਹੀਂ ਕੋਈ, ਮਾਮਾ
ਵੀਡੀਓ
ਭੇਜੀ ਆ,
ਨਹੀਂ ਵੀ ਮੈਂ
ਦੇਖਣ ਨੂੰ ਕੀ ਆ?
ਦਿਖਾ ਦੋ ਮੈਨੂੰ ਵਧੀਆ।
ਜਾਣਾ ਕਿੱਥੇ,
ਵੀਡੀਓ ਨਾਲ ਕੀ ਹੋ ਜੂ?
ਨਹੀਂ, ਮੈਂ ਨਾ- ਮੇਰੀ ਨਣਦ ਕਹਿੰਦੀ ਆ ਵੀ ਮੈਂ ਉਹ ਵੀ ਭੇਜ ਦੋ ਨਾ, ਮੈਂ ਵੀ ਦੇਖ ਲੂੰਗੀ ਮੇਰੀ ਨਣਦ ਮੇਰੀ ਬਣੀ।
ਜਾਣਾ ਕਿੱਥੇ?
ਆ ਕਹਿੰਦੇ ਆ।
ਆਪਾਂ ਇੰਨਾ
ਵੀਰੇ ਮੈਂ ਜਦੋਂ ਨਹੀਂ ਮਾਰਿਆ, ਮੈਂ ਤਾਂ ਇਹ ਸਮਝ ਨਹੀਂ, ਮੈਂ ਤਾਂ ਬੀਬੀ ਨੂੰ ਕਦੇ ਗੁੱਸੇ ਤੱਕ ਨਹੀਂ।
ਆਹ ਦੇਖ, ਮਾਂ ਕਹੀ ਜਾਂਦੀ ਹੈ, ਖੁਦ ਖੁਦ ਕਹੀ ਜਾਂਦੀ। ਉਹਨੇ ਨਣਦ ਦਾ ਵੀ ਨਾਂ ਲਿਆ, ਤੁਸੀਂ ਕਿਹਾ ਨਣਦ ਨੇ ਮਾਰਿਆ, ਉਹ ਕਹਿੰਦੀ ਹਾਂ ਮਾਰਿਆ।
ਮੇਰੀ ਗੱਲ ਸੁਣੋ, ਉਦਣੇ ਜਦੋਂ ਗੱਲ ਹੋਈ ਆ, ਮੈਂ ਨਣਦ ਨੂੰ ਖੁਦ ਆਪ ਫੋਨ ਲਾਇਆ, ਨਣਦ ਨੂੰ ਪੁੱਛ ਕੇ ਦੇਖ ਲਓ ਵੀ ਨਣਦ ਨੂੰ ਮੈਂ ਫੋਨ ਲਾਇਆ, ਠੀਕ ਆ?
ਉਹ ਕਹਿੰਦੀ ਮੈਨੂੰ ਆਪ ਦੱਸਦੇ, ਇੱਕ ਪਹਿਲੀ ਵਾਰੀ ਥੋੜੀ ਦੱਸਿਆ। ਉਹ ਕਹਿੰਦੀ ਮੈਨੂੰ ਅੱਗੇ ਵੀ ਦੱਸਦੇ ਰਹਿੰਦੇ ਆ ਵੀ ਮੈਂ ਅੱਜ ਕੁੱਟੀ ਮਾਂ, ਅੱਜ ਮੈਂ ਢਿੱਡ 'ਚ ਲੱਤ ਮਾਰੀ, ਅੱਜ ਮੈਂ ਆਹ ਕੀਤਾ।
ਨਹੀਂ ਆਪ ਤਾਂ ਕਿਹਨੇ ਮੈਂ ਮਾਰੀ?
ਇਹ ਦੱਸਦਾ ਰਹਿੰਦਾ ਆਪ ਵੀ।
ਨਹੀਂ ਦੇਖੋ, ਮੈਂ ਇਹਨਾਂ ਦੀ ਗੱਲ ਦੇ ਵਿੱਚ ਸਹਿਮਤ ਨਹੀਂ। ਦੇਖੋ ਇਹ ਮਤਲਬ ਵੀ ਮਾਂ ਪੁੱਤ ਨੇ, ਮੈਂ ਇਹਨੂੰ ਵੀਰੇ ਮੈਨੂੰ ਪਤਾ ਹੀ ਨਹੀਂ, ਮੈਂ ਹੈ ਹੀ ਸੀ ਘਰੇ, ਮੈਂ ਤਾਂ ਵਿਆਹ ਤੇ ਗਈ ਹੋਈ
ਕਿਆ ਸਹਿਮਤ ਆ? ਤੇਰੇ ਸਾਹਮਣੇ ਕੁੱਟ ਰਿਹਾ, ਤੂੰ ਕੋਲੇ ਖੜ ਆ ਬੈਠੀ ਆ, ਆ ਬੈਠੀ ਆ ਕੋਲੇ।
ਨਹੀਂ ਨਹੀਂ ਨਹੀਂ
ਸੀ ਵੀਰੇ।
ਆ ਦੇਖ ਭੈਣੇ, ਦੇਖ ਲੈ ਇੱਕ ਮਿੰਟ, ਆ ਬੈਠੀ ਆ ਤੂੰ, ਆ ਬੈਠੀ ਆ ਤੂੰ, ਆ ਬੈਠੀ ਆ।
ਵਿਆਹ ਨਹੀਂ ਨਹੀਂ ਵਿਆਹ ਗਈ ਸੀ, ਵਿਆਹ ਵਿਆਹ ਗਈ ਸੀ, ਵਿਆਹ ਗਈ ਸੀ।
ਭੁਲੇਖੇ ਨਾ ਰਹਿ ਜੀ ਕਿਤੇ ਤੈਨੂੰ ਐ ਹੋਵੇ ਮੈਂ ਹੈ ਨਹੀਂ ਸੀ। ਆ ਬੈਠੀ ਆ ਤੂੰ, ਆ ਵੇਖ, ਆ ਦੇਖ ਹੋ ਰਹੇ, ਦੇਖ
ਨਹੀਂ ਨਹੀਂ, ਇਹ ਤਾਂ ਹੋਰ ਆ ਜੀ, ਇਹ ਤਾਂ ਹੋਰ ਆ।
ਇਹ ਤਾਂ ਪਹਿਲਾਂ ਵਾਲੀਆਂ ਨੇ, ਮੈਨੂੰ ਨਹੀਂ ਇਹਨਾਂ ਦਾ।
ਆ ਬੈਠੀ ਆ ਤੂੰ। ਲੈ ਤੇਰੇ ਸਾਹਮਣੇ ਥੱਪੜਾਂ ਨਾਲ ਕੁੱਟੀ ਜਾਂਦਾ, ਪਹਿਲਾਂ ਵਾਲੀ ਮਗਰੋਂ ਵਾਲੀ ਦਾ ਕੀ ਮਤਲਬ ਆ?
ਉਦੋਂ ਮੈਂ ਕਹਿੰਦੀ ਜਦੋਂ ਗੱਲਾਂ ਕਰਦੇ ਨੇ ਉਦੋਂ ਹੁੰਦਾ ਵੀਰੇ।
ਆ ਦੇ ਕੁੱਟ ਖੜੀ ਤੂੰ ਵੀ, ਆ ਲੈ ਆ ਗਈ। ਹੁਣ ਤੂੰ ਛਡਾਏਂਗੀ ਮਾੜਾ ਜਿਹਾ ਇੱਕ ਵਾਰੀ ਬਸ, ਮੁੜ ਕੇ ਤੂੰ ਵੀ ਹਟ ਜਾਣਾ, ਉਹਨੇ ਫੇਰ ਕੁੱਟਣਾ। ਲੈ ਹੁਣ ਨਹੀਂ ਤੂੰ ਹਟਾਉਣਾ ਇੱਕ ਵਾਰੀ ਵੀ। ਆ ਖੜੀ ਆ ਭੈਣੇ, ਲੈ ਇੱਕ ਵਾਰੀ ਨਹੀਂ ਹਟਾਉਣਾ ਤੂੰ।
ਵੀਰੇ ਅਸੀਂ ਤਾਂ ਇਹ ਕਹਿੰਦੇ ਚਲੋ ਠੀਕ ਹੈ, ਜੇ ਦੀਦੀ ਆਏ ਸੀ ਤੁਹਾਡੇ ਸਾਹਮਣੇ ਆ ਕੇ ਅਸੀਂ ਗੱਲ ਕਰ ਲੈਂਦੇ ਵੀ ਉਹ ਤੱਕ ਗੱਲ ਕੀਤੀ ਹੈ ਬੀਬੀ।
ਮੈਂ ਦੀਦੀ ਦੂਦੀ ਨੂੰ ਛੱਡੋ, ਦੀਦੀ ਨਹੀਂ, ਦੀਦੀ ਕਿਹੜਾ ਬਹੁਤ ਸਿਆਣੀ ਹੈ, ਜੇ ਦੀਦੀ ਕੁੱਟਦੀ ਰਹੀ ਆ, ਮੈਂ ਤਾਂ ਦੀਦੀ ਨੂੰ ਵੀ ਨਹੀਂ ਚੰਗਾ ਸਮਝਦਾ ਫਿਰ।
ਨਹੀਂ ਆਪਾਂ ਤਾਂ ਉਹੀ ਗੱਲ ਕਹਿੰਦੇ ਹਾਂ
ਜੇ ਸਾਨੂੰ ਦੀਦੀ ਨੇ ਦੱਸਤਾ, ਇਹਦਾ ਮਤਲਬ ਥੋੜੀ ਦੀਦੀ ਸੱਚੀ ਹੋ ਗਈ। ਜੇ ਦੀਦੀ ਨੇ ਮਾਰੀਆਂ, ਦੀਦੀ ਉਦੋਂ ਵੱਡੀ ਪਾਪਣ ਆ, ਉਹ ਵੀ ਭੋਗੂਗੀ, ਭੋਗੂਗੀ ਉਹ ਵੀ।
ਤੇ ਅਸੀਂ ਤਾਂ ਇਹ ਕਹਿੰਦੇ ਵੀ ਜੇ ਕੋਈ ਹਾਂਜੀ
ਪਰ ਤੁਸੀਂ ਇਹਦੇ ਨਾਲ ਕੀ ਸੱਚੇ ਹੋ ਗਏ? ਆ ਦੇਖ ਤੁਸੀਂ ਕੀ ਕਰ ਰਹੇ ਹੋ, ਆ ਦੇਖ ਲਓ, ਆ ਦੇਖ ਲਓ, ਤੂੰ ਕਹਿੰਦੇ ਹੋ, ਤੁਸੀਂ ਕੀ ਕਹਿੰਦੇ ਹੋ, ਤੇ ਹੁਣ ਦੇਖ ਲਓ।
ਇਹ ਉਦੋਂ ਪਿਛਲੇ ਸਾਲ ਦੀ ਗਰਮੀਆਂ ਦੀਆਂ ਨੇ ਜੀ।
ਫਿਰ ਇਹ ਟਾਈਮ ਨਾਲ ਫਰਕ ਪੈ ਗਿਆ ਕੁਛ।
ਫਰਕ ਨਹੀਂ ਪਿਆ, ਉਹ ਗੱਲ ਕਰਦੇ ਵੀ ਉਹ ਸਾਡੇ ਨਾਲ ਗੱਲ ਕਰਦੀ, ਸਾਡੇ ਨਾਲ ਗੱਲ ਤਾਂ ਕਰ
ਮਾਰਿਆ ਤਾਂ ਹੈ ਨਾ, ਕੁੱਟਿਆ ਤਾਂ ਹੈ ਨਾ।
ਇੱਥੇ ਹੁਣ ਇੱਥੇ ਕੋਈ ਹੋਊਗਾ ਕਿਸੇ ਨੂੰ ਜਿਹਨੂੰ ਮਰਜ਼ੀ ਪੁੱਛ ਕੇ ਦੇ ਲਓ, ਦੇ ਮੈਂ ਕਿਸੇ ਦੇ ਘਰੇ
ਲਵੇ, ਉਹ ਰੱਖੀ ਜਾਂਦੀ ਵੀਡੀਓ ਬਣਾ ਬਣਾ।
ਤੁਸੀਂ ਉਹਦੀਆਂ ਬਣਾ ਰਹੇ ਸੀ ਚੋਰੀ, ਉਹ ਤੁਹਾਡੀਆਂ ਬਣਾ ਰਹੀ ਸੀ।
ਜਾਂ ਮੈਂ ਦਰ ਜਾਂ ਘਰ ਜਾਂ ਮੈਂ ਨਿਕਲੀ
ਨਹੀਂ ਚੋਰੀ ਨਹੀਂ ਵੀਰੇ, ਉਹ ਤਾਂ ਮੈਂ ਜ਼ਰੂਰ ਬਣਾਈ ਆ, ਮੈਂ ਕਿਹਾ ਵੀ ਚੱਲ
ਫਿਰ ਉਹੀ ਗੱਲ, ਇੱਕੋ ਹੀ
ਨਾ।
ਬੀਬੀ ਆਏ ਕਰਦੀ ਆ, ਮੈਂ ਉਵੇਂ ਨਹੀਂ ਬਣਾਈਆਂ, ਉਵੇਂ ਨਹੀਂ ਮੈਂ ਬਣਾਈਆਂ ਵੀਰੇ।
ਗੱਲ ਆ, ਤੁਸੀਂ ਉਹਦੀਆਂ ਬਣਾ ਰਹੇ ਸੀ, ਉਹ ਤੁਹਾਡੀਆਂ ਬਣਾ ਰਹੀ ਸੀ। ਹੋਰ ਕਾਹਦੇ ਲਈ ਦਿਖਾਉਂਦੇ ਤੁਸੀਂ ਮੈਨੂੰ ਹੁਣ ਵੀਡੀਓ ਉੱਪਰੋਂ ਖਿੱਚ ਲੜਦੀ ਦੀ ਮਾਤਾ ਦੀ ਬੇਟੀ ਨੂੰ
ਕਿਹੜੀਆਂ? ਮੈਂ ਉਹੀ ਕਹਿੰਦੀ, ਮੈਂ ਉਧਰੇ ਤਾਂ ਬਣਾਈ ਸੀ, ਮੈਂ ਕਿਹਾ ਵੀ ਬੀਬੀ ਦੇਖ ਥੱਲੇ ਉਤਰ ਗਈ, ਉਹ ਆਏ ਕੀਤਾ ਸੀ ਤੇ ਬੀਬੀ ਥੱਲੇ ਉਤਰੀ ਆ।
ਵੀਡੀਓ ਬਣਾਉਣ ਵਾਲੀ ਗੱਲ ਆ। ਹੁਣ ਤੁਹਾਡੇ ਕੋਈ ਥੱਪੜ ਮਾਰ ਰਿਹਾ ਹੋਵੇ ਬਾਈ, ਵੀਡੀਓ ਬਣਾਉਣ ਲੱਗ ਜੂ।
ਮੈਂ ਉਦੋਂ ਥੱਪੜ ਮਾਰ, ਉਹ ਤਾਂ ਮੈਂ ਥੱਲੇ ਸੀ, ਮਾਂ ਹੀ ਸੀ ਕੋਲੇ ਖੜੀ ਜੀ।
ਉਹ ਮਾਰ ਰਹੀ ਸੀ ਨਾ, ਹਾਂ ਉਹ ਮਾਰ ਰਹੀ ਸੀ ਨਾ ਆਪਣੀ ਮਾਂ ਦੇ, ਤੁਸੀਂ ਵੀਡੀਓ ਬਣਾਉਣੀ ਸੀ, ਤੁਸੀਂ ਉਹਦੇ ਮਾਰਦੇ ਦੋ ਥੱਪੜ ਜੇ ਤੁਸੀਂ ਸੱਚੇ ਸੀ ਵੀ ਮੇਰੀ ਮਾਂ ਦੇ ਕਿਵੇਂ ਮਾਰੇਂਗੇ।
ਮੈਂ ਵੀਰੇ ਵੱਡੀ ਜੀ, ਮੈਨੂੰ ਵੀਰੇ ਮੈਂ ਵੱਡੀ ਸੀ ਜੀ, ਮੈਂ ਹੁਣ ਕਿਵੇਂ ਕਰਦੀ ਜੀ ਜਦੋਂ ਥੱਲੇ ਗੱਲ ਕਰ ਰਿਹਾ ਵਾ,
ਲੈ ਵੱਡੀ ਵਾਲੀ ਇਹ ਚ ਕਿਹੜੀ ਗੱਲ ਰਹਿ ਗਈ? ਜਿਹੜਾ ਬੰਦਾ ਤੁਹਾਡੇ ਸਾਹਮਣੇ, ਹੁਣ ਤੁਹਾਡੇ ਸਾਹਮਣੇ ਕੋਈ ਤੁਹਾਡੇ ਥੱਪੜ ਮਾਰੇ, ਅਸੀਂ ਵੱਡਾ ਛੋਟਾ ਕੋਈ ਦੇਖੂਗਾ ਬੰਦਾ?
ਨੋ ਕੋਲੇ ਖੜੀ ਸੀ ਜੀ, ਕਰ ਲੈਂਦੀ ਫਿਰ ਗੱਲ।
ਜਰਾ ਤਾਂ ਬਹੁਤ ਦੁੱਖ ਦੀ ਤੇ ਸ਼ਰਮ ਦੀ ਗੱਲ ਆ, ਸਾਨੂੰ ਵੀ ਮਤਲਬ ਇਸ ਗੱਲ ਤੇ ਦੁੱਖ ਹੋ ਰਿਹਾ।
ਸੁੱਖੀ ਚਗਾੜ ਤੇ ਬੈਠੇ ਆ ਵੀਰੇ।
ਹਾਂ
ਵੀ ਮੈਂ ਤੋਂ ਨਹੀਂ ਵਾਲਾ ਮੇਰੇ ਮਾਂ ਪਿਓ ਨੇ ਨਾ ਕਦੇ ਮੇਰੀ ਉਂਗਲ ਨਹੀਂ ਸੀ ਲਾਈ, ਆਏ ਉਂਗਲ ਨਹੀਂ ਸੀ ਲਾਈ ਕਦੇ ਨਾ। ਮੇਰੇ ਪਿਓ ਨੂੰ ਤਾਂ ਮੇਰੇ ਨੂੰ ਬੜੀ ਪਿਆਰੀ ਸੀ ਮਾਂ, ਨਾ ਕਦੇ ਨਾ ਮਾਂ ਨੇ ਨਾ ਕਦੇ ਪਿਓ ਨੇ। ਹਾਕ ਮਾਰਨੀ, ਮਹਿੰਦਰ, ਹਾਂ ਉੱਠ ਖੜਨਾ, ਕੰਮ ਨਾਲ ਬਰਾਬਰ ਕਰਨਾ।
ਜਮਾਂ ਹੀ ਅਸਲੋਂ ਮੈਂ ਗੁਟਕ ਨਹੀਂ ਖਾ ਕੇ ਦੇਖੀ ਨੇ ਮੈਨੂੰ।
ਰਾਹ ਰੇਖਾ ਕਲਯੁਗੀ ਪੁੱਤ।
ਇੱਥੇ ਇਹ ਉਹੀ ਤਾਂ ਤੁਹਾਨੂੰ ਮੈਂ ਪਹਿਲਾਂ ਦੱਸਤਾ ਵੀ ਜੋ ਲਿਖੀ ਹੋਈ ਸੀ ਉਹੀ ਬੜ ਤੁਹਾਨੂੰ ਉਹ ਵੀ ਮੈਂ ਪਹਿਲਾਂ ਹੀ ਕਹਿਤਾ ਵੀ ਲਿਖੀਆਂ ਹੋਈਆਂ ਸੀਗੀਆਂ, ਲਿਖੀ ਹੋਈ ਉਹ ਗੜਿਆ ਹੀ। ਕਹਿੰਦੇ ਨਹੀਂ ਹੁੰਦੇ, ਗੋਪੀ ਚੰਦ ਨੇ ਤਾਂ ਲੈ ਲਈ ਬਖੀਰੀ, ਮੱਥੇ ਦੀਆਂ ਨਾ ਮਿੱਟੀਆਂ ਲਿਖ ਤੇ ਤਕਦੀਰਾਂ ਗੋਪੀ ਉਹ ਤੇਰਾ ਚੰਦ ਰਾਜੇ। ਉਹਨੇ ਘਰ ਘਰ ਅਲਖ ਜਗਾਈ, ਸਾਨੂੰ ਪਿੱਛੇ ਤੋਂ ਪਾ ਦੇ ਮਾਈ। ਸੀਤਾ ਬੰਤੀ ਨੇ ਬਹੁਤ ਵਸਾਣਿਆ, ਭਰ ਕੇ ਮੋਤੀਆਂ ਦਾ ਥਾਲ ਲਿਆਈ। ਉਹ ਕਹਿੰਦਾ ਮੋਤੀ ਮਾਰ ਕਾ ਮਾਤਾ ਨਹੀਂ ਸਾਡੇ ਕਿਸੇ ਕੰਮ ਨਹੀਂ, ਤੀਵੀਂ ਨੂੰ ਮਾਤਾ ਹੈ, ਸਾਨੂੰ ਪਿੱਛੇ ਹੀ ਪਾ ਦੇ। ਉੱਥੋਂ ਤੇ ਮੈਂ ਆਪਦੇ ਦਿਮਾਗ ਨੂੰ ਸੋਚਦੀ ਹਾਂ ਵੀ ਇਹ ਮੇਰੀਆਂ ਲਿਖੀਆਂ ਹੋਈਆਂ ਸੀ, ਕਿਸਮਤ ਵਿੱਚ ਲਿਖੀਆਂ ਹੋਈਆਂ। ਤੇ ਮੈਂ ਤੁਹਾਨੂੰ ਪਹਿਲਾਂ ਸਮਝਿਆ ਕਿ ਮੈਂ ਤਾਂ ਪਹਿਲਾਂ ਕਿਹਾ ਦੇਖ ਲਈ
ਵਾਹ ਨੀ ਮਾਂ ਮੇਰੀ,
ਹੈ।
ਤੇਰੇ ਵਰਗੀਆਂ ਮਾਵਾਂ ਵੀ ਮਾਂ
ਉਹ ਤਾਂ
ਕੀ ਕਹੀਏ, ਬਸ ਧੰਨ ਆ ਤੂੰ ਮਾਂ। ਕਿੰਨਾ ਪਤਾ ਨਹੀਂ ਕਿੰਨਾ ਕੁ ਵੱਡਾ ਤੇਰਾ ਦਿਲ ਆ ਮਾਂ ਮੇਰੀ।
ਨਹੀਂ ਬੁੜੀਆਂ ਪੈਨਸ਼ਨ ਲੈਂਦੀਆਂ, ਮੈਂ ਸੂਟ ਸਵਾਉਣਾ, ਮੈਂ ਆਹ ਕਰਨਾ, ਮੇਰੀ ਵਾਲੀਆਂ ਲਾ ਲਈਆਂ। ਗਈ ਸੀ ਆਪਦੇ ਭਾਈ ਦੀ ਖਬਰ ਨੂੰ, ਆਉਂਦੀ ਆਉਂਦੀ ਦੇ ਵਾਲੀਆਂ ਲਾ ਲਈਆਂ।
ਕਿਹਨੇ
ਠਗਣੀਆਂ ਵਿੱਚ ਬਹਾ ਲਿਆ, ਉਹ ਮਲ ਮਲ ਕੇ ਲਾ ਕੇ ਲੈ ਗਏ। ਇਹਨਾਂ ਨੂੰ ਕਿਹਾ, ਮੈਂ ਕਿਹਾ ਭਾਈ ਮੈਨੂੰ ਵਾਲੀਆਂ ਕੱਲੀਆਂ ਕਰਾ ਦਿਓ ਬਸ।
ਹੂੰ ਕਰਾਤੀਆਂ ਬਾਲੀਆਂ ਤੇ ਤੇਰੇ ਕੰਨ ਤਾਂ ਮਲੇ ਪਏ ਆ, ਨੀਲੇ ਕਰਤੇ ਕੰਨ ਤੇਰੇ ਸੋਨੇ ਵਰਗੇ,
ਹੋਰ ਆਪਾਂ ਕੱਖ ਨਹੀਂ ਮੰਗਿਆ,
ਉਹ ਵੀ ਨਹੀਂ ਦਿੱਤੀਆਂ ਗਈਆਂ।
ਕੁਛ ਵੀ ਨਹੀਂ ਮੰਗਿਆ, ਉਹ ਵੀ ਨਹੀਂ ਮੰਗੀਆਂ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਸੌਰੀ ਮੈਂ ਇੱਧਰ ਧਿਆਨ ਨਹੀਂ ਦਿੱਤਾ, ਮਾਤਾ ਨਾਲ ਗੱਲ ਕਰਦਾ ਸੀ। ਬਾਈ ਜੀ ਆਹ ਵੀਡੀਓ ਆ ਸਾਡੇ ਕੋਲੇ ਕੁਛ ਕੁ, ਇਹ ਆਪਣੀ ਮਾਂ ਨੂੰ ਕੁੱਟ ਰਿਹਾ ਬਾਈ ਬੰਦਾ। ਮੈਂ ਬਾਈ ਨੇ ਮਾੜਾ ਜਿਹਾ ਛਡਾਇਆ, ਇੱਕ ਵਾਰੀ ਮੁੜ ਕੇ ਨਹੀਂ ਛਡਾਉਣਾ। ਆਹ ਸਾਹ ਦੇਖੋ ਮੂੰਹ ਨੂੰ, ਸਾਹ ਘੁੱਟਦਾ ਉਹਦਾ।
ਆਹ ਸਾਰਾ ਮੂੰਹ ਅੱਜ ਤਾਂ ਠੀਕ ਹੋ ਗਿਆ, ਮਾਂ ਦਾ ਬਾਹਲਾ ਸੁੱਜਿਆ ਹੋਇਆ ਸੀ ਮੂੰਹ ਪਹਿਲਾਂ ਤਾਂ। ਆਹ ਦੇਖੋ, ਇੱਕ ਆਹ ਵੀਡੀਓ, ਇੱਕ ਨਹੀਂ ਹੈਗੀ ਵੀ ਇੱਕ 'ਚ ਹੀ ਕੁੱਟਿਆ ਨਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ ਬੋਲ ਰਿਹਾ ਜੀ ਮਨੁੱਖਤਾ ਦੀ ਸੇਵਾ ਤੋਂ। ਵੀਰ ਜੀ, ਮੈਂ ਤੁਹਾਡੇ ਇਲਾਕੇ 'ਚ ਵੀਰ ਜੀ ਇੱਕ ਸੇਵਾ ਛੋਟੀ ਜਿਹੀ ਤੁਹਾਡੇ ਤੋਂ ਲੈਣੀ ਆ। ਮਾਤਾ ਜੀ ਨੂੰ ਨਾ ਬੇਟਾ ਉਹਨਾਂ ਦਾ ਬਹੁਤ ਜ਼ਿਆਦਾ ਕੁੱਟ ਰਿਹਾ, ਵੀਡੀਓ ਆਈਆਂ ਸਾਡੇ ਕੋਲੇ, ਉਹਨਾਂ ਦੀ ਬੇਟੀ ਨੇ ਭੇਜੀਆਂ, ਘਰੇ ਸੀਸੀਟੀਵੀ 'ਚ ਲੱਗੇ ਹੋਏ ਆ, ਉਹਦੀ ਫੁਟੇਜ ਆ। ਇੱਕ ਵਾਰੀ ਨਹੀਂ, ਬਹੁਤ ਵਾਰੀ ਕੁੱਟ ਰਿਹਾ, ਜਾਣੀ ਕਿ ਕਈ ਦਿਨ ਲਗਾਤਾਰ ਕੁੱਟ ਵੀ ਬਹੁਤ ਮੰਨ ਲਓ ਜ਼ਬਰਦਸਤ ਤਰੀਕੇ ਨਾਲ ਰਿਹਾ ਜੀ। ਅਸੀਂ ਇੱਥੇ ਆਏ ਹੋਏ ਹਾਂ, ਬੇਟਾ ਵੀ ਇੱਥੇ ਆ, ਉਹਨਾਂ ਦੇ ਵਾਈਫ ਵੀ ਇੱਥੇ ਆ, ਬੱਚੇ ਬੱਚੇ ਵੀ ਪੋ- ਪੋਤੇ ਵੀ ਮੰਨ ਲਓ ਦਾਦੀ ਨੂੰ ਘੜੀਸ ਘੜੀਸ ਕੇ ਕਰ ਰਹੇ ਆ। ਤੇ ਮੰਨ ਲਓ ਹੁਣ ਅਸੀਂ ਚਾਹੁੰਦੇ ਸੀ ਵੀ ਕੋਈ ਕਾਰਵਾਈ, ਇੱਥੇ ਸਾਡੇ ਕੋਲ ਜਿਹੜੇ ਕੌਂਸਲਰ ਸਾਹਿਬ ਸੀ ਉਹ ਵੀ ਆ ਗਏ ਨੇ, ਤੇ ਮਾਤਾ ਦਾ ਮੈਡੀਕਲ ਕਰਾਇਆ ਜਾਵੇ ਪ੍ਰੋਪਰ, ਹਨਾ। ਮਾਤਾ ਦਾ ਮੂੰਹ ਨੀਲਾ ਕੀਤਾ ਪਿਆ ਕੁੱਟ-ਕੁੱਟ ਕੇ, ਵਿਚਾਰੀ ਬਜ਼ੁਰਗ ਆ ਮਾਂ। ਚ- ਤੇ ਬਸ ਇਹੀ ਸਾਡੀ ਬੇਨਤੀ ਆ ਵੀ ਜਿਹੜਾ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ ਬਜ਼ੁਰਗਾਂ ਨੂੰ ਵਿਚਾਰਿਆਂ ਨੂੰ, ਸੀਨੀਅਰ ਸਿਟੀਜ਼ਨ ਨੇ। ਹਾਂਜੀ, ਡਿਊਟੀ ਅਫਸਰ ਨੂੰ ਭੇਜਿਓ ਜੀ। ਸਤਿ ਸ਼੍ਰੀ ਅਕਾਲ ਜੀ। ਹੋਰ ਬਾਈ ਜੀ?
ਕੀ ਹਾਲ ਹੈ?
ਹਾਂ, ਠੀਕ ਹੈ ਜੀ, ਠੀਕ।
ਇਹ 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 ਤੁਸੀਂ ਹੋ?
ਇਹ ਤਾਂ ਨਾ ਜੀ ਚਲੋ ਇੱਕ ਅੱਧੀ ਵਾਰੀ ਕਿਤੇ ਹੁੰਦਾ ਨਾ, ਮੰਨ ਲਓ ਆਪਾਂ ਕਹਿੰਦੇ ਹਾਂ ਵੀ ਚਲੋ ਗੁੱਸੇ 'ਚ ਆਏ ਨੇ ਮਾਰਤਾ ਕਿਤੇ, ਹਨਾ। ਯਾਨੀ ਕਿ ਜਾਨਵਰਾਂ ਵਾਂਗੂ ਕੁੱਟ ਰਿਹਾ ਮਾਂ ਨੂੰ। ਉਹ ਚੀਕਾਂ ਮਾਰਦੀ ਆ, ਚੀਕਾਂ, ਬਾਂਹ ਮਚੋੜਤੀ ਉਹਦੀ। ਹੁਣ ਤਾਂ ਉਹਦੀ ਅੱਖਾਂ ਤੇ ਸੋਜ ਲੈ ਗਈ, ਪੰਜ ਦਿਨ ਤਾਂ ਹੋ ਗਏ, ਹੁਣ ਉਹ ਦਿਖੀ ਨਹੀਂ ਕੈਮਰੇ 'ਚ। ਪਹਿਲਾਂ ਇੱਥੇ ਮੰਜਾ ਡਾਹਿਆ ਹੋਇਆ ਸੀ ਉਹਦਾ, ਹੁਣ ਚੱਕ ਕੇ ਮੰਜਾ ਉਹਦਾ ਉੱਥੇ ਅੰਦਰ ਲੈ ਗਏ। ਹੁਣ ਉਹ ਬੇਟੀ ਬਾਹਰੋਂ ਬੈਠੀ ਦੇਖਦੀ ਹੈ ਜਿਹੜੀ ਕੁੱਟਦੀ ਉਹ ਵੀ ਰਹੀ ਆ, ਉਹ ਕਹਿੰਦੇ, ਇਹ ਕਹਿੰਦੇ ਉਹ ਵੀ ਕੁੱਟਦੀ ਰਹੀ ਆ। ਮਾਂ ਨੂੰ ਪੁੱਛਿਆ, ਉਹ ਕਹਿੰਦੀ ਹਾਂ ਉਹਨੇ ਵੀ ਮੇਰੇ ਥੱਪੜ ਮਾਰੇ ਸੀ ਇੱਕ ਵਾਰੀ। ਹੁਣ ਸਹੀ ਕੌਣ ਆ ਇਹ ਰੱਬ ਜਾਣਦਾ ਇਹਨਾਂ ਚੋਂ। ਬੇਬੇ ਕਹਿੰਦੀ ਮੇਰੇ ਤਾਂ ਘਰ ਵਾਲੇ ਨੇ ਨਹੀਂ ਕਦੇ ਮੇਰੇ ਤੇ ਹੱਥ ਚੱਕਿਆ, ਕਹਿੰਦੀ ਮੈਨੂੰ ਪਤਾ ਨਹੀਂ ਮੇਰੇ ਕਰਮ, ਉਹ ਤਾਂ ਕਰਮਾਂ ਨੂੰ ਕੋਸੀ ਜਾਂਦੀ ਹੈ ਵਿਚਾਰੀ ਬੈਠੀ।
ਹੂੰ।
ਉਹ ਤਾਂ ਕਹਿੰਦੀ ਮੇਰੇ ਕਰਮ ਸੀ ਪੁੱਤ, ਚਲੋ ਮੇਰੇ ਕਰਮਾਂ 'ਚ ਸੀਗਾ ਕੁੱਟ ਖਾਣੀ, ਮੈਂ ਖਾ ਲਈ।
ਤੁਹਾਨੂੰ ਕਿਹਦਾ ਫੋਨ ਆਇਆ ਸੀ?
ਬੇਟੀ ਦਾ ਇਹਨਾਂ ਦੀ ਨਾ, ਉਹ ਬਾਹਰ ਆ, ਪਤਾ ਨਹੀਂ ਕਿਹੜੇ ਦੇਸ਼ 'ਚ ਨੇ ਉਹ, ਆਸਟ੍ਰੇਲੀਆ 'ਚ। ਹੁਣ ਦੇਖੋ ਸਾਡਾ ਤਾਂ ਤਰੀਕਾ ਹੋਰ ਹੁੰਦਾ ਸੀ, ਤਾਂ ਮਾਤਾ ਨੂੰ ਲੈ ਜਾਣਾ ਸੀਗਾ, ਅਸੀਂ ਵੀਡੀਓ ਸ਼ੇਅਰ ਕਰ ਦੇਣੀ ਸੀ, ਉਸ ਤੋਂ ਬਾਅਦ 'ਚ ਫਿਰ ਆਪਣੇ ਆਪ ਹੀ ਹੁੰਦਾ ਹੀ ਕਾਰਵਾਈ ਬਾਅਦ 'ਚ ਅੱਗੇ ਵੀ ਅਸੀਂ ਐਂ ਕਰ। ਇਹ ਤਾਂ ਕੌਂਸਲਰ ਸਾਹਿਬ ਨੇ ਕਾਲ ਕਰਤੀ ਤੁਹਾਨੂੰ ਤੇ ਉਹਨਾਂ ਨੇ ਸੱਦ ਲਿਆ। ਪਰ ਹੁਣ ਅਸੀਂ ਰਿਕੁਐਸਟ ਹੀ ਕਰਦੇ ਹਾਂ ਵੀ ਤੁਸੀਂ ਪੂਰਾ ਦਿਲ ਤੋਂ ਕੰਧ ਤੋਂ ਕਿਸੇ ਹੋਰ ਨੂੰ ਵੀ ਲੈਸਨ ਮਿਲੇ, ਵੀ ਪੂਰਾ ਚੰਗੀ ਠੋਕ ਕੇ ਕਾਰਵਾਈ ਕਰਿਓ ਜਿਹੜੀ ਬਣਦੀ ਹੈ ਜਾਇਜ਼, ਅਸੀਂ ਕੋਈ ਨਜਾਇਜ਼ ਨਹੀਂ ਕਰਾਉਣੀ।
ਇੱਦਾਂ ਕਰੀਏ, ਆਪਣੀ ਐਮ ਐਲ ਆਰ ਕਟਾਈਏ,
ਹਾਂ, ਮਾਤਾ ਨੂੰ ਆਪਾਂ ਮੈਡੀਕਲ ਕਰਾ ਕੇ ਹਸਪੀਟਲ, ਹਾਂਜੀ, ਇਹਨੂੰ ਅੰਦਰ ਦਿਓ।
ਪਰਚਾ ਦੇ ਦਿਆਂਗੇ ਹੁਣ ਦੁਬਾਰਾ।
ਤੇ ਬਾਕੀ ਜਿਹੜੀ ਰੱਬ ਜਾਣਦਾ ਜਿਹੜੀ ਸਜ਼ਾ ਜਿਹੜੀ ਇਹਨਾਂ ਨੇ ਦਿੱ- ਉਹ ਤਾਂ ਰੱਬ ਨੇ ਲੈਣੀ ਆ, ਉਹਦਾ ਤਾਰੇ ਤਾਂ ਆਪਾਂ ਕੌਣ ਦੇ ਸਕਦੇ ਹਾਂ, ਹਨਾ।
ਚਲੋ ਆਪੇ ਭੁਗਤੀ ਜਾਊਗਾ ਜੀ।
ਕਿਉਂਕਿ ਮਾਂ ਜੀ ਨੇ ਜਨਮ ਦਿੱਤਾ ਯਾਰ, ਨੌ ਮਹੀਨੇ ਪੇਟ 'ਚ ਰੱਖਿਆ। ਮਾਂ ਕਹਿੰਦੀ ਮੈਂ ਕਦੇ ਇਹਨਾਂ ਨੂੰ ਐਂ ਵੀ ਨਹੀਂ ਕੀਤਾ ਕਦੇ ਸਾਰੀ ਜ਼ਿੰਦਗੀ।
ਕੰਮ ਕੀ ਕਰਦਾ ਹੈਂ? ਕਿੱਥੇ?
ਲੁਧਿਆਣੇ ਜਾਂਦਾ।
ਹੱਥ ਚ ਐਂ ਕਰੋ, ਇਹਨੂੰ ਲੈ ਲਾ ਨਾਲ, ਐਮ ਐਲ ਆਰ ਕਟਾਓ। ਐਮ ਐਲ ਆਰ ਕਟਾ ਕੇ ਤੁਸੀਂ ਬੇਸ਼ੱਕ ਇਹਨਾਂ ਨੂੰ ਐਮ ਐਲ ਆਰ ਤੋਂ ਬਾਅਦ ਲਿਜਾਣਾ ਨਹੀਂ
ਹਾਂ, ਮਾਤਾ ਸਾਡੇ ਸਪੁਰਦ ਕਰ ਦਿਓ ਜੀ, ਅਸੀਂ ਮਾਤਾ ਨੂੰ ਉੱਥੇ ਹਸਪਤਾਲ ਦਾਖਲ ਕਰਾਵਾਂਗੇ।
ਤੇ ਪਰਚਾ ਭੁਗਤੀ ਜਾਊਗਾ ਇਹਨਾਂ।
ਠੀਕ ਹੈ ਗੁਰਮੀਤ ਸਿੰਘ ਜੀ, ਚਲੋ ਭੈਣੇ ਆਓ ਮਾਤਾ ਨੂੰ ਕਰੀਏ ਰੈਸਟ। ਆ ਫੜ ਬੇਟਾ, ਠਾਓ ਮਾਤਾ ਨੂੰ। ਮਾਤਾ ਜੀ ਆਓ ਚੱਲੀਏ। ਮਾਂ ਅਫਸਰ ਆਏ ਨੇ ਵੱਡੇ, ਪੁਲਿਸ ਅਫਸਰ ਆਏ ਨੇ ਵੱਡੇ। ਅਸੀਂ ਕੋਈ ਮਾਂ ਤੇਰੇ ਪੁੱਤ ਦੇ ਦੁਸ਼ਮਣ ਨਹੀਂ ਹੈਗੇ, ਬਸ ਅਸੀਂ ਇੰਨਾ ਹੀ ਚਾਹੁੰਦੇ ਆ ਵੀ ਉਹਨੂੰ ਅਕਲ ਆਵੇ। ਤੇਰੀਆਂ ਅੱਖਾਂ ਮਾਂ ਨੀਲੀਆਂ ਕੀਤੀਆਂ ਪਈਆਂ ਕੁੱਟ-ਕੁੱਟ। ਅਸੀਂ ਕੋਈ ਉਹਨੂੰ ਫਾਂਸੀ ਨਹੀਂ ਚੜਾਉਣਾ ਗਾ ਮਾਂ। ਜਿਹੜੀ ਤੇਰੇ ਤੇ ਉਹਨੇ ਤਸ਼ੱਦਦ ਕੀਤਾ, ਇਹਦੀ ਸਜ਼ਾ ਤਾਂ ਅਕਾਲ ਪੁਰਖ ਵਾਹਿਗੁਰੂ ਦੇਊਗਾ, ਪਰਮਾਤਮਾ ਦੇਊਗਾ ਉਹਨੂੰ। ਅਸੀਂ ਤਾਂ ਦੁਨਿਆਵੀ ਤੌਰ ਤੇ ਇੱਕ ਕੋਸ਼ਿਸ਼ ਕਰਨੀ ਆ ਵੀ ਹੋਰ ਲੋਕਾਂ ਤੱਕ ਸੁਨੇਹਾ ਜਾਵੇ ਗੁਰਨਾਮ ਕੁਰੇ, ਜੋ ਅੱਜ ਤੇਰੇ ਨਾਲ ਹੋਇਆ ਹੋਰ ਪਤਾ ਨਹੀਂ ਕਿੰਨੀਆਂ ਗੁਰਨਾਮ ਕੁਰਾਂ ਨਾਲ ਹੋ ਰਿਹਾ, ਵੀ ਕਿਸੇ ਨੂੰ ਅਕਲ ਆਵੇ, ਕਿਸੇ ਨੂੰ ਸੋਝੀ ਆਵੇ ਵੀ ਆਪਣੀਆਂ ਮਾਵਾਂ ਨਾਲ ਐ ਨਹੀਂ ਕਰੀਦਾ। ਜਿਨ੍ਹਾਂ ਨੇ ਜੰਮਿਆ ਮਾਂ, ਨੌ ਮਹੀਨੇ ਤੋਂ ਢਿੱਡ 'ਚ ਰੱਖਿਆ, ਤਿੰਨ ਸਾਲ ਇਹਨੂੰ ਸਿੱਕਾ ਗਿੱਲਾ ਇਹਦੇ ਪੋਤੜੇ ਬਦਲਦੀ ਰਹੀ ਤੂੰ, ਤੇ ਅੱਜ ਇਹ ਇਹ ਉਹੀ ਬੰਦਾ ਤੇਰੇ ਮਾਂ ਐਦਾਂ। ਚਲੋ ਕੋਈ ਗੱਲ ਹੋਈ ਹੋਵੇ, ਕੋਈ ਚਲੋ ਮੂੰਹ ਨਾਲ ਬੰਦਾ ਬੋਲ ਲੈਂਦਾ, ਕੋਈ ਦੋ ਗੱਲਾਂ ਤੇ ਤੂੰ ਬੋਲਤੀਆਂ, ਚਾਰ ਉਹਨੇ ਬੋਲਤੀਆਂ, ਪਰ ਮਾਂ ਕੁੱਟਣ ਦਾ ਵੀ ਮਤਲਬ ਇੱਕ ਇੰਨਾ ਜਲਾਦਾਂ ਵਾਂਗੂ ਮਾਂ, ਪਤਾ ਨਹੀਂ ਤੇਰਾ ਸਰੀਰ ਤਕੜਾ, ਤੁਸੀਂ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਜਿਹੜਾ ਤੂੰ ਝੱਲ ਗਈ ਆ ਮਾਂ।
ਇਹ ਗੱਲ ਸਹੀ।
ਸੱਚ ਆ ਮਾਂ, ਜਿੰਨਾ ਤੂੰ ਝੱਲ ਗਈ ਆ ਮਾਂ, ਪਤਾ ਨਹੀਂ ਤੇਰਾ ਸਰੀਰ ਚੀੜਾ ਵਾ।
ਸਾਡੇ ਕੋਲ ਦੁੱਧ ਬਹੁਤ ਸੀਗਾ ਸਾਡੇ ਕੋਲ।
ਹਾਂ, ਖੁਰਾਕ ਚੰਗੀ ਖਾਧੀ ਹੋਈ ਕਰਕੇ ਕਹੇ ਝੱਲ ਗਈ ਮਾਂ ਇੰਨੀ ਕੁੱਟ ਤੋਂ। ਜਿਵੇਂ ਫੜ ਫੜ ਕੰਧਾਂ 'ਚ ਸਿਰ ਮਾਰਦਾ ਸੀ ਮਾਂ, ਆਹ ਦੇਖਾ ਸਾਰੇ ਗੁੰਬੜ ਹੋਏ ਹੋਏ ਆ, ਦੇਖੋ ਆ ਸਾਰੇ। ਤੇ ਮੈਂ ਮੁੱਕੀਆਂ ਐ ਮਾਰਦਾ ਤੇਰੇ, ਇੱਕ ਮੁੱਕੀ ਬਾਜੇ ਬੰਦੇ ਤੋਂ ਹੋਸ਼ ਗੁੰਮ ਜਾਂਦੀ ਹੈ ਬੰਦੇ ਦੀ, ਜਿਵੇਂ ਤੈਨੂੰ ਉਹ ਕੁੱਟਦਾ ਸੀ। ਆ ਬਾਂਹ ਦਿਖਾਓ ਸਾਹਿਬ ਨੂੰ।
ਉਹ ਤਾਂ ਪਹਿਲਾਂ ਹੀ ਟੁੱਟੇ ਹੋਏ।
ਹਾਂ ਦਿਖਾਓ ਤਾਂ ਸਹੀ। ਦੇਖੋ ਜੀ,
ਇਹ ਤਾਂ ਪਹਿਲਾਂ
ਚਾਹੇ ਪਹਿਲਾਂ ਦੀ ਹੋਈ ਹੈ ਵੀਰੇ, ਮੋੜ ਮੋੜ ਕੇ ਘੁਮਾ ਕੇ ਤਾਂ ਕੀ ਹਾਲ ਕਰਤਾ। ਆ ਗਰਦਨ ਤੇ ਨੀਲ ਦੇ, ਆ ਦੇਖੋ,
ਪਹਿਲਾਂ
ਮੈਂ ਕਿਉਂ ਕਹਿ ਰਿਹਾ ਹੁਣ ਪਹਿਲਾਂ ਦੀ ਹੈ, ਪਹਿਲਾਂ ਦੀ ਹੈ, ਹੁਣ ਪਹਿਲਾਂ ਦੀ ਕਹਿ ਰਿਹਾ।
ਆ ਦੇਖੋ, ਆ ਵੀ ਪਹਿਲਾਂ ਦੇ ਗਰਦਨ ਤੇ ਨੀਲ।
ਦੇਖੋ ਤੈਨੂੰ ਸ਼ਰਮ ਨਹੀਂ ਆ ਰਹੀ ਮਾੜੀ ਮੋਟੀ ਹੈ ਨਾ? ਤੂੰ ਐਂ ਖੜਾ ਹੱਥਾਂ ਪਾ ਕੇ ਯਾਰ, ਬੜੀ ਸ਼ਰਮ ਦੀ ਗੱਲ ਹੈ।
ਇਹ ਤਾਂ ਬਈ ਸਾਡੇ 'ਚ ਵੀ ਆ ਕੇ ਸਾਡੇ ਨਾਲ ਪੂਰਾ ਐ ਮੰਨ ਲਓ ਗੱਲ ਕਰਦਾ ਪੂਰੇ।
ਸ਼ਰਮ ਹੀ ਨਹੀਂ ਆ ਰਹੀ ਮੈਨੂੰ। ਕਹਿੰਦਾ ਹੋ ਗਿਆ ਉਹ ਬਹੁਤ ਮਾੜੀ ਗੱਲ।
ਆ ਦੇਖੋ ਗੱਲ ਤਾਂ ਦੇਖੋ ਮਾਂ ਦਾ ਤੁਸੀਂ, ਆ ਦੇਖੋ ਧੌਣ ਮਾਂ ਚੱਕੇ ਮੂੰਹ ਮਾੜਾ ਜਿਹਾ ਤਾਂ ਨੂੰ, ਆ ਦੇਖੋ
ਇਹ ਤਾਂ ਪਹਿਲਾਂ ਹੀ ਟੁੱਟੇ ਹੋਏ।
ਓਏ ਹੋਏ ਹੋਏ।
ਇਹਨਾਂ ਨੂੰ ਤਾਂ ਅਸੀਂ ਆ ਕੇ ਦੱਸਿਆ ਬਾਈ, ਹੁਣ ਅੰਦਰ ਕਿਸੇ ਦੇ ਕੀ ਹੋਈ ਜਾਂਦਾ ਕਿਸੇ ਨੂੰ ਕੀ ਪਤਾ ਵੀਰੇ, ਹਨਾ।
ਬਹੁਤ ਮਾੜੀ ਗੱਲ ਹੈ। ਕਿਸੇ ਨੂੰ ਕੀ
ਇਹਨਾਂ ਨੂੰ ਤਾਂ ਅਸੀਂ ਆ ਕੇ ਦੱਸਿਆ ਵਿਚਾਰੇ ਨੂੰ, ਇਹ ਵੀ ਉਹਨੇ ਭੈਣ ਨੇ ਇਹਨਾਂ ਦੀ ਨੇ ਸਾਨੂੰ ਦੱਸਤਾ, ਹਨਾ, ਨਹੀਂ ਤਾਂ ਸਾ- ਆਪਾਂ ਨੂੰ ਵੀ ਕਿੱਥੇ ਪਤਾ ਲੱਗਣਾ ਸੀ ਬਾਈ। ਵੀਡੀਓ ਦੇਖ ਕੇ ਵੀਡੀਓ ਦੇਖ ਕੇ ਐਂ ਲੱਗਦਾ ਵੀ ਪਹਿਲਾਂ ਵੀ ਦੇਖੀ ਹੁੰਦੀ, ਕਿਉਂਕਿ ਇਹੋ ਜਿਹੀਆਂ ਵੀਹ ਵਾਰੀ ਵੀਡੀਓ ਆਉਂਦੀਆਂ, ਬੰਦੇ ਨੂੰ ਐਂ ਲੱਗਦਾ ਪਤਾ ਨਹੀਂ ਕੋਈ ਪੁਰਾਣੀ ਹੋਈਆਂ।
ਹਾਂ, ਰੋਜ਼ ਲੰਘਦੇ ਹੀ ਆ।
ਜਦੋਂ ਭੈਣ ਨਾਲ ਮੈਂ ਰਾਤ ਗੱਲ ਕੀਤੀ, ਉਹਨੂੰ ਪੁੱਛਿਆ, ਉਹ ਕਹਿੰਦੀ ਵੀਰੇ ਵੀ ਹੁਣ ਦੀ ਹੋਈ ਆ, ਤਾਂ ਮਤਲਬ ਤੁਸੀਂ ਰਾਤ ਹੀ ਸਾਨੂੰ ਬੜਾ ਦੁੱਖ ਲੱਗਿਆ। ਹੁਣ ਇਹਨੇ ਇੱਥੇ ਆਏ ਨੂੰ ਦੱਸਿਆ ਵੀ ਮੇਰੀ ਭੈਣ ਵੀ ਇਹਨੂੰ ਕੁੱਟਦੀ ਹੁੰਦੀ ਸੀ। ਵਾਹ ਬਈ ਵਾਹ ਰੱਬਾ, ਤੁਹਾਡਾ ਬਹੁਤ ਧੰਨਵਾਦ ਜੀ ਸਾਹਿਬ, ਤੁਸੀਂ ਰਿਕੁਐਸਟ ਸਾਡੀ ਇੱਕ ਆਵਾਜ਼ ਤੁਸੀਂ ਆਏ ਉੱਠ ਕੇ ਭੱਜ ਕੇ, ਬਹੁਤ ਸ਼ੁਕਰੀਆ।
ਨਾ ਨਾ, ਕੋਈ ਗੱਲ ਨਹੀਂ ਜੀ, ਡਿਊਟੀ ਹੈ ਸਾਡੀ ਇਹ। ਡਿਊਟੀ ਹੈ ਸਾਡੀ ਬਾਈ।
ਇੱਥੇ ਲਾ ਲਾ ਸਤਨਾ, ਮੈਂ ਮਾਤਾ ਨੂੰ ਚੱਕ ਕੇ ਕਰ ਲੈਂਦੇ ਹਾਂ।
ਆਓ ਜੀ, ਤੁਸੀਂ ਆਓ।
ਨਹੀਂ ਕਰਦੇ ਕਰਦੇ ਮੁੰਡਾ ਮੁੰਡੇ ਨੇ ਕਰ ਲੈਣਾ। ਮੈਂ ਕੰਬਲ ਲਾ ਦੋ ਦੋ ਮਿੰਟ, ਕੋਈ ਨਾ, ਆ ਜਾਓ ਗਾਂਹ ਨੂੰ। ਮੈਂ
ਆ ਜਾਓ ਤੁਸੀਂ ਨਾਲ ਹੈਲਪ ਕਰੋ।
ਆਹ ਕੰਬਲ ਦੇ ਦੇ ਪੁੱਤ ਮਾਤਾ ਦੇ ਹੈਗਾ, ਬਸ ਇਹ ਦੇ ਦੋ ਉਹਨੂੰ ਕਰ ਲਓ। ਤੇ ਅਸੀਂ ਹੁਣ ਮਾਤਾ ਜੀ ਨੂੰ, ਗੁਰਨਾਮ ਕੌਰ ਜੀ ਨੂੰ ਆਪਣੇ ਨਾਲ ਲੈ ਕੇ ਚੱਲੇ ਆਂ ਜੀ। ਉੱਥੇ ਪਹਿਲਾਂ ਤਾਂ ਰਾਏਕੋਟ ਸਿਵਲ ਹਸਪੀਟਲ 'ਚ ਮਾਤਾ ਜੀ ਦਾ ਮੈਡੀਕਲ ਹੋਊਗਾ, ਐਮ ਐਲ ਆਰ ਕੱਟੀ ਜਾਊਗੀ। ਉਸ ਤੋਂ ਬਾਅਦ ਫਿਰ ਮਾਤਾ ਜੀ ਨੂੰ ਅਸੀਂ ਸੁਪਨਿਆਂ ਦੇ ਘਰ ਹਸਪਤਾਲ 'ਚ ਜਾ ਕੇ ਦਾਖਲ ਕਰਾਵਾਂਗੇ। ਅਸੀਂ ਇੱਥੇ ਸ਼ੁਕਰਾਨਾ ਕਰਦੇ ਹਾਂ ਸਾਡੇ ਐਸ ਐਚ ਓ ਸਾਹਿਬ ਅਮਰਜੀਤ ਸਿੰਘ ਜੀ ਦਾ ਤੇ ਕੌਂਸਲਰ ਸਾਹਿਬ ਸੁੱਖੂ ਵੀਰ ਜੀ ਦਾ, ਸੁੱਖੂ ਗਰੇਵਾਲ ਦਾ, ਤੇ ਬਾਕੀ ਸਾਡੇ ਟੀਮ ਮੈਂਬਰ ਖੜੇ ਨੇ ਸਾਰੇ ਰਾਏਕੋਟ ਤੋਂ। ਇਹਨਾਂ ਨੇ ਵੀ ਸਾਰਿਆਂ ਨੇ ਤੁਰੰਤ ਸਾਡੇ ਕੋਲੇ ਇੱਥੇ ਪਹੁੰਚ ਕੀਤੀ। ਤੇ ਵੀਰ ਵੀ ਤੁਹਾਡਾ ਕੀ ਨਾਂ? ਗੁਰਜੰਟ ਸਿੰਘ, ਇਹ ਵੀ ਕੌਂਸਲਰ ਨੇ ਵੀਰ ਜੀ, ਇਹ ਵੀ ਵੀਰ ਜੀ ਉਦੋਂ ਦੇ ਆਏ ਖੜੇ ਨੇ। ਬਾਕੀ ਮਹੱਲਾ ਨਿਵਾਸੀਆਂ ਨੇ ਵੀ ਸਾਰਿਆਂ ਨੇ ਸਪੋਰਟ ਕੀਤੀ ਆ ਤੇ ਅਸੀਂ ਸ਼ੁਕਰਗੁਜ਼ਾਰ ਹਾਂ ਸਾਡੇ ਕਰਮਜੀਤ ਸਿੰਘ ਬਾਈ ਜੀ ਜਿਹੜੇ ਸੈਕਟਰੀਏਟ ਚੰਡੀਗੜ੍ਹ ਕੰਮ ਕਰਦੇ ਨੇ, ਉਹਨਾਂ ਨੇ ਵੀ ਸਾਨੂੰ ਸਪੋਰਟ ਕੀਤਾ। ਅੱਜ ਅਸੀਂ ਮਾਤਾ ਜੀ ਨੂੰ ਇੱਥੋਂ ਲੈ ਕੇ ਚੱਲੇ ਹਾਂ। ਮਾਤਾ ਜੀ ਦੇ ਹਾਲਾਂਕਿ ਬੇਟੀ ਨੇ ਸਾਨੂੰ ਕਾਲ ਕਰਕੇ ਦੱਸਿਆ, ਵੀਡੀਓ ਬਣਾ ਕੇ ਭੇਜੀ ਵੀ ਮਾਤਾ ਜੀ ਦਾ ਕੁੱਟਮਾਰ ਹੋ ਰਹੀ ਆ। ਅਸੀਂ ਇੱਥੇ ਪਹੁੰਚੇ ਆ ਤੇ ਇੱਥੇ ਮਾਤਾ ਜੀ ਦਾ ਮੂੰਹ, ਅੱਖਾਂ ਨੀਲੀਆਂ ਹੋਈਆਂ ਪਈਆਂ, ਗਲ ਨੀਲਾ ਹੋਇਆ ਪਿਆ। ਤਾਂ ਅਸੀਂ ਆ ਕੇ ਮਹੱਲੇ ਨਾਲ ਗੱਲ ਕੀਤੀ। ਪਹਿਲਾਂ ਗੇਟ ਬੜੀ ਮੁਸ਼ਕਲ ਨਾਲ ਖੁਲਾਇਆ, ਗੇਟ ਨਹੀਂ ਖੋਲਦੇ, ਬੱਚੇ ਅੰਦਰ ਜਿੰਦਾ ਲਾ ਕੇ ਬੈਠੇ ਸੀ ਤੇ ਦੋਨੋਂ ਆਪ ਹੈ ਨਹੀਂ ਸੀ ਘਰ ਦੇ ਵਿੱਚ। ਤਾਂ ਫਿਰ ਅੰਦਰ ਜਾ ਕੇ ਜੋ ਹਾਲਾਤ ਦੇਖਿਓ ਤੁਸੀਂ ਦੇਖ ਹੀ ਰਹੇ ਹੋ ਵੀਡੀਓ ਦੇ ਵਿੱਚ। ਉਸ ਤੋਂ ਬਾਅਦ ਪ੍ਰਸ਼ਾਸਨ ਨਾਲ ਗੱਲ ਕੀਤੀ ਕੌਂਸਲਰ ਸਾਹਿਬ ਨੇ ਤੇ ਪ੍ਰਸ਼ਾਸਨ ਨੇ ਵੀ ਤੁਰੰਤ ਆ ਕੇ ਇੱਥੇ ਆਪਣੀ ਜ਼ਿੰਮੇਵਾਰੀ ਨਿਭਾਈ।
ਤੇ ਪਹਿਲਾਂ ਫੀਲਡ ਵਾਲੇ ਅਫਸਰ ਆਏ, ਫਿਰ ਡਿਊਟੀ ਅਫਸਰ ਆਏ, ਫਿਰ ਉਹਨਾਂ ਨੇ ਐਸਐਚਓ ਸਾਹਿਬ ਦੀ ਨੂੰ ਬੁਲਾਇਆ ਤੇ ਹੁਣ ਐਸਐਚਓ ਸਾਹਿਬ ਨੇ ਆ ਕੇ ਹੁਕਮ ਦਿੱਤੇ ਆ ਵੀ ਮਾਤਾ ਦਾ ਮੈਡੀਕਲ ਕਰਾਉਣ ਤੋਂ ਬਾਅਦ ਐਫ ਆਈ ਆਰ ਦਰਜ ਕੀਤੀ ਜਾਵੇ ਤੇ ਜੋ ਬਣਦਾ ਇਨਸਾਫ ਆ ਉਹ ਇਸ ਪਰਿਵਾਰ ਨੂੰ ਮਿਲੇ। ਸ਼ੁਕਰੀਆ ਫਿਰ ਸਰ ਤੁਹਾਡਾ। ਬਾਕੀ ਆਜੋ ਆਪਾਂ ਚੱਲਦੇ ਹਾਂ, ਜੋ ਇਹਨਾਂ ਦੀ ਕਾਰਵਾਈ ਬਣਦੀ ਆ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।